ਆ ਦੇਖ, ਹਲੋ ਹਲੋ ਤੇਰਾ ਚੱਲ ਕੋਈ ਨਹੀਂ ਨਹੀਂ ਕੀਤੀ। ਓ ਚੱਲ ਅੱਜ ਕਰਦਾ ਓਏ, ਜੇ ਮੇਰੀ ਵਰਦੀ ਨੂੰ ਹੱਥ ਫੇਰ ਪੈ ਗਿਆ, ਠੀਕ ਨਹੀਂ ਪਰ।
ਦੇ ਵਿੱਚ ਡਿਵੀਜ਼ਨ ਨੰਬਰ 3 ਥਾਣੇ ਦੇ ਵਿੱਚ ਨਾ ਸਨੈਚਿੰਗ ਹੋਈ ਸੀ।
ਜੀ।
ਉਹਦੀ ਵੀਡੀਓ ਬੜੀ ਵਾਇਰਲ ਹੋ ਰਹੀ ਸੀਗੀ।
ਜੀ।
ਅਸੀਂ ਉਹ ਸਨੈਚਰਾਂ ਦੇ ਪਿੱਛੇ ਅੱਜ ਸਵੇਰ ਤੋਂ ਲੱਗੇ ਸੀ।
ਜੀ।
ਮੈਂ, ਮੇਰੀ ਪੂਰੀ ਟੀਮ ਚੌਂਕੀ ਦੀ।
ਜੀ।
ਅਸੀਂ 9:30 ਵਜੇ ਜਿਹੜੇ ਸਨੈਚਰਾਂ ਨੇ ਮੋਟਰਸਾਈਕਲ ਤੇ ਵਾਰਦਾਤ ਕੀਤੀ ਸੀ, ਉਹ ਅਸੀਂ ਮੋਟਰਸਾਈਕਲ ਰਿਕਵਰ ਕਰ ਲਿਆ।
ਜੀ। ਜੀ।
ਬਟ ਜਿਹੜੇ ਸਨੈਚਰ ਸੀ ਉਹ ਭੱਜ ਗਏ ਸੀ।
ਜੀ।
ਉਸ ਤੋਂ ਬਾਅਦ ਅਸੀਂ ਆ ਕੇ ਉੱਥੇ ਚੌਂਕੀ ਅੱਗੇ ਅਸੀਂ ਨਾਕਾ, ਮੈਂ ਆਪਣੀ ਟੀਮ ਨੂੰ ਲੈ ਕੇ ਨਾਕਾ ਲਾਇਆ ਸੀ
ਜੀ। ਜੀ।
ਕਿ ਜਿਹੜੇ ਟ੍ਰਿਪਲ ਰਾਈਡਿੰਗ ਆ ਰਹੀ ਹੈ ਜਾਂ ਜਿਹੜਾ ਕੋਈ ਤੇਜ਼ ਮੋਟਰਸਾਈਕਲ ਤੇ ਆ ਰਿਹਾ, ਉਹਨੂੰ ਰੋਕ ਕੇ ਚੈੱਕ ਕਰੀਏ ਕਿ ਸ਼ਾਇਦ ਕੋਈ ਸਨੈਚਰ ਹੀ ਹੋਵੇ ਨਾ।
ਜੀ ਜੀ।
ਉਹਨਾਂ ਨੂੰ ਜੀ ਸਾਡੀ ਰੂਟੀਨ ਵੀ ਚੈਕਿੰਗ ਇਹੀ ਹੁੰਦੀ ਆ।
ਜੀ।
ਪਰ ਇਹ ਦੋ ਐਕਟਿਵਾ ਤੇ ਦੋ ਸਰਦਾਰ ਜੀ ਆ ਰਹੇ ਸੀ।
ਜੀ।
ਇਹਨਾਂ ਨੂੰ ਅਸੀਂ ਰੋਕਿਆ, ਇਸ਼ਾਰਾ ਕੀਤਾ ਰੁਕਣ ਦਾ।
ਜੀ।
ਤਾਂ ਸਾਡੇ ਮੁੰਸ਼ੀ ਜੀ ਹਰੀਸ਼ ਕੁਮਾਰ ਨੇ ਅੱਗੇ ਹੋ ਕੇ ਕਿਹਾ ਵੀ ਬਾਈ ਤੁਸੀਂ ਤੇਜ਼ ਆ ਰਹੇ ਹੋ ਜ਼ਿਆਦੇ, ਥੋੜਾ ਸਲੋ ਚੱਲੋ। ਤਾਂ ਉਹ ਸਰਦਾਰ ਜੀ ਜਿਹੜੇ ਡਰਾਈਵਰ ਸੀ ਉਹ ਕਹਿੰਦੇ ਕਿ ਮੈਂ ਪੱਤਰਕਾਰ ਹਾਂ, ਮੈਂ ਇੱਦਾਂ ਹੀ ਚੱਲਾਂਗਾ।
ਓਕੇ।
ਤੋਂ ਸਾਡੇ ਮੁੰਡੇ ਨੇ, ਹਰੀਸ਼ ਨੇ, ਮੁੰਸ਼ੀ ਨੇ ਕਹਿੰਦਾ ਕਿ ਤੂੰ ਪੱਤਰਕਾਰ ਤਾਂ ਮੈਂ ਵੀ ਮੁੰਸ਼ੀ ਹਾਂ, ਅਸੀਂ ਡਿਊਟੀ ਕਰ ਰਹੇ ਹਾਂ, ਤੁਸੀਂ ਆਰਾਮ ਨਾਲ ਚੱਲੋ। ਬਸ ਇਸ ਗੱਲ ਤੋਂ ਸਰ ਉਹਨੇ ਗਾਲ ਕੱਢੀ।
ਜੀ।
ਇਹ ਗਾਲੂ ਵਾਲੀ ਹੁੰਦੇ ਮੈਂ ਇਹਨਾਂ ਨੂੰ ਕਿਹਾ, ਮੈਂ ਆਪਣੇ ਮੁਲਾਜ਼ਮ ਨੂੰ ਕਿਹਾ, ਮੈਂ ਕਿਹਾ ਯਾਰ ਤੂੰ ਬੋਲਣਾ ਨਹੀਂ। ਮੈਂ ਇਹਨੂੰ ਅੰਦਰ ਲਿਆਇਆ ਜੀ। ਸਰਦਾਰ ਜੀ ਜਿਹੜੇ ਆ ਰਹੇ ਸੀ, ਮੈਂ ਬਾਂਹ ਫੜ ਕੇ ਮੈਂ ਕਿਹਾ ਤੁਸੀਂ ਅੰਦਰ ਆ ਜਾਓ, ਮੇਰੇ ਨਾਲ ਬੈਠ ਕੇ ਗੱਲ ਕਰੋ ਜਿਹੜੀ ਕੋਈ ਗੱਲ ਆ। ਉੱਥੇ ਆ ਕੇ ਸਰ ਮੇਰੇ ਨਾਲ ਮੁੰਡਾ ਕਾਂਸਟੇਬਲ ਸੀਗਾ ਲੱਕੀ ਸ਼ਰਮਾ।
ਜੀ।
ਇਹਦੇ ਨਾਲ ਇਹ ਸਰਦਾਰ ਜੀ ਦਾ ਬਾਅਦ ਚ ਪਤਾ ਲੱਗਿਆ ਕਿ ਇਹਦਾ ਬੇਟਾ ਵੀ ਸੀ ਨਾਲ। ਉਹਨਾਂ ਨੇ ਇਹਦੀ ਵਰਦੀ ਫੜ ਲਈ ਤੇ ਵਰਦੀ ਪਾੜਤੀ ਆ, ਦੇਖੋ ਤੁਹਾਡੇ ਸਾਹਮਣੇ ਖੜਾ। ਉਸ ਤੋਂ ਬਾਅਦ ਇਹਨਾਂ ਨੇ ਆਪਣੇ ਜਿਹੜੇ ਹੋਰ ਸਮਰਥਕ ਸੀ ਉਹ ਬੁਲਾ ਲਏ।
ਜੀ।
ਉਹ ਬੁਲਾ ਕੇ ਸਾਡੀ ਚੌਂਕੀ ਹੈ ਜੀ, ਚੌਂਕੀ ਦੇ ਉੱਪਰ ਹਮਲਾ ਕਰਦਾ, ਲੱਤਾਂ ਮਾਰੀਆਂ, ਇਹਨੇ ਧੱਕੇ ਮਾਰ ਕੇ ਦੇਖੋ ਜੀ ਕੀ ਹਾਲ ਕੀਤਾ।
ਸਰ, ਆ ਤੁਹਾਡੇ ਸੱਟ ਵੀ ਲੱਗੀ ਹੈ।
ਮੇਰੇ ਸਰ ਇਹਨਾਂ ਨੇ ਹਜੂਮ ਸੀਗਾ ਜੀ ਇਹਨਾਂ ਦਾ, ਹਜੂਮ ਦੇ ਵਿੱਚੋਂ ਕੁਛ ਮਾਰਿਆ।
ਜਿਹੜਾ ਬਲੱਡ ਨਿਕਲ ਰਿਹਾ।
ਸਰ ਇਹ ਹਜੂਮ ਆਇਆ ਬਾਹਰ, ਦੇਖੋ ਤੁਸੀਂ ਬਾਹਰ ਨਿਕਲ ਕੇ ਕਿੰਨੇ ਬੰਦੇ ਆਏ, ਇਹਨਾਂ ਦੇ ਵਿੱਚੋਂ ਹੀ ਮਾਰਿਆ।
ਇੱਥੇ ਸਰ ਵੱਜਿਆ ਕੀ ਹੈ?
ਸਰ ਇਹਨਾਂ ਦੇ ਕੋਲੇ ਸੀ, ਪਤਾ ਨਹੀਂ ਕੀ ਮਾਰਿਆ ਜੀ ਹੁਣ ਹਜੂਮ ਦੇ ਵਿੱਚ। ਮੈਨੂੰ ਤਾਂ ਮੈਂ ਤੁਹਾਨੂੰ ਰੋਕ ਰਿਹਾ ਸੀ ਕਿ ਮੇਰੇ ਨਾਲ ਗੱਲ ਕਰ ਲਓ ਬੈਠ ਕੇ ਆ ਕੇ।
ਜੀ ਜੀ।
ਔਰ ਉਹਨਾਂ ਨੇ ਰੋਕਿਆ ਕਿ ਤੁਸੀਂ ਬਹੁਤ ਫਾਸਟ ਜਾ ਰਹੇ ਹੋ, ਉਹ ਰੁਕ ਗਏ ਤੇ ਉਹਨਾਂ ਨੇ ਕਿਹਾ ਵੀ ਅਸੀਂ ਆਰਾਮ ਨਾਲ ਜਾ ਰਹੇ ਹਾਂ, ਕੋਈ ਐਸੀ ਗੱਲ ਨਹੀਂ। ਤੇ ਪੁਲਿਸ ਵਾਲਿਆਂ ਨੇ ਓਵਰ ਡਰਿੰਕ ਕੀਤੀ ਹੋਈ ਸੀ ਤੇ ਮੇਰੇ ਹਸਬੈਂਡ ਦੇ ਕੱਢ ਕੇ ਚਪੇੜ ਮਾਰੀ, ਹਸਬੈਂਡ ਔਰ ਬੇਟੇ ਦੇ ਧੱਕਾ ਮੁੱਕੀ ਕੀਤੀ ਔਰ ਉਹਨਾਂ ਦੀਆਂ ਪੱਗਾਂ ਉਤਾਰੀਆਂ। ਠੀਕ ਹੈ ਜੀ। ਪੱਗਾਂ ਉਤਾਰਨ ਤੋਂ ਬਾਅਦ ਤੁਹਾਨੂੰ ਪਤਾ ਕੋਈ ਵੀ ਸਰਦਾਰ ਬਰਦਾਸ਼ਤ ਨਹੀਂ ਕਰੇਗਾ। ਕੋਈ ਵੀ ਜਦੋਂ ਕਿਸੇ ਦੀ ਪੱਗ ਤੇ ਹੱਥ ਪਏਗਾ ਤੇ ਕੋਈ ਵੀ ਬਰਦਾਸ਼ਤ ਨਹੀਂ ਕਰੇਗਾ ਕਿ ਉਸ ਦੀ ਪੱਗ ਤੇ ਹੱਥ ਪਾਇਆ ਜਾਏਗਾ। ਮੈਂ ਸਿਰਫ ਤੁਹਾਡੇ ਸਭ ਕੋਲੋਂ ਇਹੀ ਮੈਂ ਇਨਸਾਫ ਮੰਗਦੀ ਹਾਂ ਸਾਰਿਆਂ ਕੋਲੋਂ ਕਿ ਮੇਰੇ ਹਸਬੈਂਡ ਅਗਰ ਡਰਿੰਕ ਕਰਦੇ ਆ, ਇਹ ਉਹਨਾਂ ਦੇ ਉੱਪਰ ਝੂਠੇ ਇਲਜ਼ਾਮ ਲਗਾ ਰਹੇ ਆ, ਕਹਿ ਰਹੇ ਆ ਜੀ ਇਹਨਾਂ ਨੇ ਇੱਥੇ ਆ ਕੇ ਚੌਂਕੀ ਸਾਡਾ ਹੰਗਾਮਾ ਕੀਤਾ ਜਾਂ ਕੁਝ ਵੀ ਕੀਤਾ ਹੈ। ਇਹਨਾਂ ਦਾ ਵੀ ਮੁਆਇਨਾ ਕਰਾਇਆ ਜਾਵੇ। ਐਸਐਚਓ ਵੀ ਅੰਦਰ ਹੈ, ਪੂਰੀ ਪੁਲਿਸ ਟੀਮ ਵੀ ਅੰਦਰ ਹੈ।
ਸਾਰੇ ਜਾਣੇ ਬਿਨਾਂ ਵਰਦੀ ਦੇ ਅੰਦਰ ਬੈਠੇ ਸੀ ਔਰ ਸਾਡੇ ਨਾਲ ਲੇਡੀਜ਼ ਦੇ ਨਾਲ ਗਾਲੀ ਗਲੋਚ ਵੀ ਕੀਤੀ ਗਈ ਹੈ। ਮੈਂ ਉਸ ਚੀਜ਼ ਦੇ ਵਿੱਚ ਸਿਰਫ ਤੁਹਾਡੇ ਕੋਲੋਂ ਇੱਕੋ ਹੀ ਇਨਸਾਫ ਮੰਗਦੀ ਹਾਂ ਕਿ ਮੇਰੇ ਹਸਬੰਡ ਨਾ ਤਾਂ ਕਦੀ ਡਰਿੰਕ ਨੂੰ ਉਹਨਾਂ ਨੇ ਟੱਚ ਵੀ ਨਹੀਂ ਕੀਤਾ ਕਦੀ, ਪੀਣਾ ਤਾਂ ਬੜੀ ਦੂਰ ਦੀ ਆ। ਬੇਟੇ ਹਸਬੰਡ ਦਾ ਨਾਮ ਸਰਬਜੀਤ ਸਿੰਘ ਆ ਔਰ ਬੇਟੇ ਦਾ ਨਾਮ ਹਰਸਿਦਕ ਸਿੰਘ ਹੈ।